ਕਰੋ ਚੈੱਕ।
ਆ ਸੀ ਇਹਦੇ ਕੋਲੇ।
ਉਤਰ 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 ਉਤਰ
ਗਾਂਡ ਤੇ ਮਰੂ ਮੈਂ ਇੱਧਰ ਥੱਲੇ ਮਾਰਾਂ ਕੇ ਕਰੇਗਾ।
ਉਤਰ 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 ਉਤਰ। ਲੈ ਜੀ ਆ ਕਾਕੇ, ਆ
ਚਾਬੀ ਕੱਢ, ਚਾਬੀ ਕੱਢ ਜੀ।
ਕੱਢ ਲਈ, ਕੱਢ ਲਈ ਚਾਬੀ, ਕੱਢ ਲਈ,
ਫੜ ਮੋਬਾਈਲ, ਵੀਡੀਓ ਬਣਾ।
ਆ ਖੋਲੀ।
ਤੈਨੂੰ ਪਜਾਮਾ ਚਾਬੀ ਕੱਢ ਲਈ।
ਕੱਢ ਲਈ, ਕੱਢ ਲਈ, ਕੱਢ ਲਈ।
ਲਓ ਜੀ,
ਕਰਨਾ ਕਿੱਧਰ ਆ?
ਮੈਂ ਗਾਂਡ ਤੇ ਮਰੂ ਤੈਨੂੰ, ਮੈਂ ਦੱਸਾਂ ਗੱਲ।
ਉਧਰ ਭੈਣ ਚਲਾਉਣ ਜਾਂਦੇ ਤੁਸੀਂ। ਆਹ ਛੋਟੇ ਜਵਾਕਾਂ ਨੂੰ ਗਾਲਣ ਦਾ ਦੇਖੋ, ਇੱਧਰ ਕਰ ਲਾ, ਇੱਧਰ ਲਿਆਓ। ਅਰੇ ਬਾਬਾ ਲਿਆ
ਚੱਲ ਥੱਲੇ ਉਧਰ, ਉਧਰ ਚੱਲ, ਚੱਲ ਉਧਰ, ਚੱਲ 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 ਉਧਰ।
ਤੇਰੀ ਮਾਂ ਦੀ ਲੰਨ ਲੈਣਾ ਜਾਣਾ
ਭੈਣ ਦੇ ਲੌੜਿਆ,
ਇੱਧਰ ਲਿਆ, ਇੱਧਰ ਲਿਆ।
ਉਹ ਤੂੰ ਚੱਲ ਉਧਰ।
ਸਿੱਟਣ ਮੁੜ
ਆਹ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੀਆਂ ਜਿਹੜੀਆਂ ਤਰੀਕਾਂ ਨੇ। ਸੀਰਾ ਬਾਈ ਆ ਜਾਓ, ਮੁੰਡੇ ਨੂੰ ਕੌਣ ਬੋਲ।
ਆਜੋ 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 ਆਜੋ।
ਕੱਢ ਯਾਰ ਕੈਪਸੂਲ ਭੈਣ ਦੀ ਬੁੰਡ ਮਾਰੀ
ਭੱਜੇ ਆ ਮੈਂ ਇੱਕ ਹੋਰ ਤਰ ਤੂੰ ਭੈਣ ਚੋਦਾਂ ਦੇ।
ਸਾਡੇ ਪੰਜਾਬ ਦੀ ਜਵਾਨੀ ਨੂੰ ਇਹਨਾਂ ਨੇ ਬਰਬਾਦ ਕਰਤਾ। ਆਹ ਕੈਪਸੂਲ ਦੇਖੋ, ਟਰਮਾਡੋਲ। ਆਹ ਕਿਹੜੀ ਗੋਲੀ ਹੈ ਇਹ?
ਟਰਮਾਡੋਲੀ ਆ, ਟਰਮਾਡੋਲੀ ਆ।
ਆਹ ਟਰਮਾਡੋਲ ਗੋਲੀ ਦੇਖੋ।
ਖਾਲਸਾ ਜੀ, ਭਰਾਵਾ, ਇਹਨਾਂ ਹੁਣ ਰੱਖ ਲਓ ਪਏ ਰਹਿਣ ਦੇ ਆ ਤੈਨੂੰ ਮੁੜ ਕੇ ਨਾ ਚੱਕੇ ਨਾ
ਅਸੀਂ ਬੁੰਡ ਚ ਲੈਣੇ ਆ ਭੈਣ ਦੀ ਲੌੜਾ ਦੇ।
ਆਹ ਦੇਖੋ, ਆਹ ਦੇਖੋ,
ਚੱਕੀਏ ਤੂੰ ਮੁੜ
ਆ ਮੋਮੋ ਟੱਲ।
ਇਹ ਮੋਮੋ ਟੈਲ ਹੈ ਕਿ ਕਿਹੜੀ ਟੈਲ ਹੈ? ਆਹ ਦੇਖੋ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਸਾਰੀ।
ਉਹ ਭਰਾਵਾ ਖਾਂਦੇ ਆ ਤੂੰ
ਓਏ
ਲੌੜਾ ਵੇਚਦੇ ਹੋ।
ਇਧਰੋਂ ਥਾਪਾ ਦੇ ਆਪਣੇ ਖਾ ਲਾ ਭਰਾਵਾ,
ਖੜ ਜਾ, ਖੜ ਜਾ, ਖੜ ਜਾ। ਆ ਦੇ
ਬਾਈ, ਆ ਵੀਡੀਓ ਬਣਾਈ, ਖੜ ਜਾ।
ਹੋਰ ਕਰੀਏ ਕੀ ਬਾਂਹ
ਆ ਵੀਡੀਓ ਬਣਾਈ, ਖੜ ਜਾ, ਖੜ ਜਾ ਇਹਨਾਂ।
ਵੀਡੀਓ ਬਣਾਈ, ਵੀਡੀਓ ਬਣਾਈ ਬਾਈ।
ਬਾਈ ਬਾਈ, ਆ ਫੜੀ ਫੋਨ, ਆ ਫੋਨ ਫੜੀ।
ਖੜ ਜਾ, ਤੈਨੂੰ ਨਾਲ ਲਿਆਉਣੇ ਆ ਭੈਣ ਚੋਦੋ, ਤੁਸੀਂ ਪੱਟ ਤੇ ਫੜੇ।
ਓਏ ਖਾਲਸਾ ਇੱਕ ਆ ਖਾਣ ਇਹ ਖਾਣ ਵਾਸਤੇ
ਮਾਰਨਾ ਮਾਰਨਾ ਮਾਰਨਾ। ਇਹ ਆ ਟਰਮਾਡੋਲ। ਖੜ ਜਾ ਯਾਰ, ਖੜ ਜਾ, ਖੜ ਜਾ ਕਾਕੇ ਯਾਰ, ਖੜ ਜਾ ਯਾਰ, ਖੜ ਜਾ ਯਾਰ।
ਮਾਰ
ਜਵਾਕ ਨਾਲੇ ਰੋਟੀ ਕਿੱਥੋਂ ਖਾਈਏ, ਖਾਣ ਖਾਈਏ ਮੈਂ ਇੱਕ
ਹਾਂ ਰੋਟ ਰੋਟੀ ਬੜਾ ਗੋਲੀਆਂ ਖਾ ਕੇ ਵੱਜਦੀਆਂ ਯਾਰ।
ਆ ਜਵਾਕ ਮਾਰ ਕੇ ਖਾਣੇ।
ਅਸੀਂ ਭੈਣ ਚੋ ਰੋਜ਼। ਆਹ ਟਰਮਾਡੋਲ ਦੇਖੋ, ਪੰਜਾਬ ਦੀ ਜਵਾਨੀ ਨੂੰ ਦੇਖੋ ਕਿਵੇਂ ਵਧਾਵਾ ਦੇ ਰਹੇ ਆ ਇਹ। ਆਹ ਟਰਮਾਡੋਲ ਆ ਗਈਆਂ। ਇਹ ਚ ਕੀ ਹੈ
ਫੜ ਕੇ ਰੱਖ ਨੂੰ, ਭੱਜਣ ਭੱਜਣ ਦੀ ਕੋਸ਼ਿਸ਼ ਕਰੀ ਉਹਦਾ ਹਿਸਾਬ ਲਾ ਲਿਓ।
ਬਾਈ? ਇੱਕ ਜਣੇ ਨੂੰ ਹੱਥ ਪਾਓ ਯਾਰ। ਆ ਆ ਗਏ ਸਿਗਨੇਚਰ
ਬਾਈ, ਇਹਨਾਂ ਨੂੰ ਭੱਜਣ ਨਹੀਂ ਦੇਣਾ।
ਬੜਾ ਪੀਣਾ ਯਾਰ, ਮੇਰੀ ਗੱਲ ਸੁਣੋ, ਮੈਂ ਇੱਕ ਗੱਲ ਕਹਿਣਾ, ਤੁਸੀਂ ਤੂੰ ਆਹ ਕਰ ਲੋ ਯਾਰ, ਮਾਰੋ ਤਾਂ
ਕੈਪਸੂਲ, ਮਾਰਾਂਗੇ।
ਮਾਰਾਂਗੇ, ਹੱਕਦਾਰ ਹੋ ਤੁਸੀਂ। ਆ ਤੁਸੀਂ ਆ ਤਾਂ ਤੇਰੇ 1 ਵਜੇ ਤੁਸੀਂ ਜਵਾਕ ਮਾਰੀ ਜਾਂਦੇ ਹੋ।
ਇਹ ਖੜ ਜਾ, ਆਹ ਸਿਗਨੇਚਰ ਆ ਗਏ ਦੇਖੋ।
ਨਹੀਂ ਤੋਂ ਆਉਂਦਾ ਕੋਈ ਜਵਾਕ ਨਹੀਂ, ਕੋਈ ਨਹੀਂ ਸਾਡੇ ਕੋਲ ਜਾ ਰਿਹਾ
ਆ ਕੀ ਆ? ਆ ਕੀ ਆ?
ਇਹ ਸਿਗਨੇਚਰ,
ਆਹ ਕੀ ਹੈਗਾ?
ਜੇ ਨਹੀਂ ਤੇ
ਆਹ ਸਿਗਨੇਚਰ, ਆਹ ਸਿਗਨੇਚਰ,
ਫੇਰ ਕੌਣ ਖਾਂਦਾ ਇਹ? ਇਹ ਤੂੰ ਕੱਲਾ ਖਾਏਂਗਾ ਇਹਨਾਂ ਨੂੰ?
ਇਹ ਤਾਂ ਅਸੀਂ ਵੀ ਖਾਂਦੇ ਆ, ਫਿਰ ਖਾਂਦੇ ਆ ਗਰੀਬ ਬੰਦੇ ਤੂੜੀ ਵਾਲੀ
ਆਹ ਸਿਗਨੇਚਰ। ਓਏ ਇੰਨਾ ਤੂੰ ਕੱਲਾ ਖਾਨਾ, ਤੂੰ ਪੰਜਵੇਂ ਦਿਨ ਲਿਆ ਕੇ ਇਹ ਗੋਲੀਆਂ ਵੇਚਦਾ। ਮੈਨੂੰ ਬਾਰ-ਬਾਰ ਫੋਨ ਆ ਰਹੇ ਸੀ ਇਹਨਾਂ ਦੇ ਪਿੰਡੋਂ, ਇਹ ਜਵਾਕਾਂ ਨੂੰ ਲਿਆ ਲਿਆ ਸ਼ਰੇਆਮ ਵੇਚਦਾ ਯਾਰ। ਆਹ ਦੇਖੋ, ਆਹ ਦੇਖ, ਆਹ ਭੈਣ ਚੋ ਦੇਖੋ, ਤੁਹਾਡੇ ਜਵਾਕਾਂ ਦੀਆਂ ਲਿਆ ਲਿਆ ਤੁਹਾਡੇ ਜਵਾਕਾਂ ਨੂੰ ਜ਼ਹਿਰ
ਕੀ ਲੱਗਦੇ ਆ? ਆਹਾ
ਮਾੜੀ ਆ ਜਮਾਂ ਬਾਈ, ਭੁੱਖੇ ਮਰਦੇ, ਕੀ ਕਰੀਏ?
ਖਵਾਉਂਦਾ।
ਹੱਥ ਲੱਗਦਾ ਸੀ, ਲੱਤ ਗਲਦੀ ਸੀ।
ਓ ਯਾਰ ਜੇ ਭੁੱਖੇ ਮਰ
ਬਈ ਜਵਾਕ ਮਾਰਨੇ ਆ, ਜਵਾਕ ਮਾਰਨੇ ਆ।
ਨਹੀਂ, ਇੱਕ ਮਿੰਟ, ਮੇਰੀ ਬਾਂਹ ਹੱਥ ਮੈਂ ਭੱਜਦਾ ਨਹੀਂ ਯਾਰ।
ਹਾਂ
ਭੱਜੇਗਾ ਤਾਂ ਕਿੱਧਰ ਛੱਡਣੇ
ਮੇਰੀ ਗੱਲ ਹੁਣ ਲੈ ਯਾਰ, ਕੋਈ ਗਾਂ ਦੇਖ, ਲੱਤ ਗਲ ਗਈ ਸੀ ਸਾਰੀ।
ਆ ਨੇੜੇ ਲਿਆ, ਨੇੜੇ ਲਿਆ। ਹਾਂ ਹਾਂ ਹਾਂ,
ਨਸ਼ਾ ਵੇਚਣਾ,
ਤਾਈਓ ਤਾਂ ਗਲੀ ਪਈ ਆ।
ਮੇਰਾ ਤਾਂ ਬਾਹ ਕਰਦੇ ਆ।
ਸਬਜ਼ੀ ਲਾ ਲੈ ਯਾਰ, ਤੂੰ ਸਬਜ਼ੀ ਲਿਆ ਕੇ ਵੇਚ ਲੈ,
ਕਰਾਉਂਦਾ
ਆ ਪਿਆ ਭੈਣ ਚੜਾਵੇ ਜਿਹੜਾ ਮੁੜ ਕੇ ਚੱਕੇ, ਹੋਰ ਦੱਸੋ।
ਨਾ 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 ਨਾ।
ਸਬਜ਼ੀ ਲਿਆ ਕੇ ਵੇਚ ਲੈ।
ਹੁਣ ਬਾਈ ਇੱਕ ਨੰਬਰ ਮੈਂ ਆ ਕਰੀ, ਫੋਨ ਕਰ, 100 ਨੰਬਰ ਕਾਲ ਤੇ ਫੋਨ ਕਰ, 100 ਨੰਬਰ ਤੇ
ਓ ਯਾਰ, ਤੁਸੀਂ ਇੱਕ ਵਾਰ ਤਾਂ ਬੋਲਦੇ ਹੋ, ਬਖਸ਼ੀ ਦਿੰਦਾ ਹੁੰਦਾ ਤੁਸੀਂ ਕਹਿੰਦਾ
ਮਿਹਨਤ
ਕਾਲ ਕਰ।
ਆ ਲੋ
ਕਰ ਲਓ, ਮਿਹਨਤ ਕਰ ਲਓ।
ਇਹ ਜਦੋਂ 6 ਪਤਾ ਕੀ ਹੈ ਬਾਬਾ, ਜਦੋਂ ਸਾਲ ਭਰ ਅੰਦਰ ਲਾਇਆ ਆ ਜਮਾ ਅਗਲਾ ਆਜੂ ਬਾਬਾ।
ਮਿਹਨਤ ਕਰ ਲੈਣੀ ਤੂੰ, ਮੁੜ ਕੇ ਉਹ ਨਹੀਂ ਕਰਦੇ। ਹੋਰ ਦੱਸ ਡਗਸੀਰ, ਡਗਸੀਰ, ਗੱਲ ਹੁਣ ਲੈ, ਮੇਰੀ ਗੱਲ ਹੁਣ ਆ ਪਿਆ।
ਮੈਂ ਤਾਂ ਕੋਈ ਸਮਝੌਤਾ ਨਹੀਂ ਬਾਬਾ, ਮੈਨੂੰ ਤਾਂ ਲੱਖਾਂ ਦਿੰਦੇ ਸੀ, ਮੈਂ ਤਾਂ ਉਦੋਂ ਨਹੀਂ ਵਿਕਿਆ, ਇਹ ਤਾਂ ਫੇਰ ਫੁੱਦੂ ਚੀਜ਼ਾਂ ਨੇ।
ਉਹ ਫਿਰ ਮੇਰੀ ਗੱਲ ਤਾਂ ਹੁਣ ਲੈ ਯਾਰ।
ਵੀਰੇ ਬਾਈ,
ਹਾਂ,
ਕੋਈ ਉਹ ਨਹੀਂ ਕਰਦਾ ਮੈਂ।
ਹੈਲੋ।
ਹੱਥ ਬੰਨ ਕੇ ਬੇਨਤੀ ਆ, ਠੀਕ ਹੈ ਫੜ ਬਾਈ। ਸਿੱਖ ਦੀ ਸਿੱਖ ਤਾਂ ਮਦਦ ਕਰਦੇ ਹੀ ਆ ਯਾਰ।
ਸਾਨੂੰ ਤੀਜੇ ਦਿਨ ਫੋਨ ਆ ਜਾਂਦਾ ਵੀ ਤੁਸੀਂ ਪੰਜਵੇਂ ਦਿਨ ਲੈ ਕੇ ਆਉਣੇ ਇਹਨਾਂ ਵਾਲਾ।
ਕੌਣ ਇਹ?
ਤੁਸੀਂ।